ਮੈਂ ਉਹਨਾਂ ਮਸੀਹ ਪਰਿਵਾਰ ਵਿੱਚ ਦੁਆ ਕਰਨ ਗਿਆ। ਉਹਨਾਂ ਨੇ ਚੰਗੀ ਤਰ੍ਹਾਂ ਇਬਾਦਤ ਬੰਦਗੀ ਵਿੱਚ ਬੈਠੇ ਨਹੀਂ, ਵਚਨ ਸੁਣਿਆ ਹੀ ਨਹੀਂ, ਚੰਗੀ ਤਰ੍ਹਾਂ ਉਹਨਾਂ ਨੇ ਬੰਦਗੀ ਅਟੈਂਡ ਹੀ ਨਹੀਂ ਕੀਤੀ। ਮੈਂ ਠੀਕ ਹੈ, ਮੈਂ ਉਹਨੂੰ ਬਿਠਾਇਆ ਸੇਵਕ ਨੂੰ, ਮੈਂ ਕਿਹਾ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਉਸ ਘਰ ਵਿੱਚ ਗਿਆ ਤਾਂ ਮੈਨੂੰ ਇਹ ਦੱਸ ਉਹਨਾਂ ਦੀ ਬਾਈਬਲ ਕਿੱਥੇ ਪਈ ਸੀ? ਤਾਂ ਉਹਨਾਂ ਨੇ ਕਿਹਾ ਕਿ ਬਾਈਬਲ ਉਹਨਾਂ ਦੀ ਜਿਹੜੀ ਸੀ ਇੱਕ ਨੁੱਕਰ ਤੇ ਸਾਈਡ ਤੇ ਪਈ ਸੀ। ਤੇ ਮੈਂ ਉਸ ਬਾਈਬਲ ਦੇ ਲਾਗੇ ਚਾਗੇ, ਕਹਿੰਦੇ ਉਸ ਬਾਈਬਲ ਦੇ ਉੱਪਰ ਇੱਕ ਹੋਰ ਕਿਤਾਬ ਸੀ। ਮੈਂ ਕਿਹਾ ਕਿਹੜੀ ਕਿਤਾਬ ਸੀ? ਬੱਚਿਆਂ ਦੀ ਕਿਤਾਬਾਂ ਸਨ, ਬੱਚਿਆਂ ਦੀਆਂ ਕਿਤਾਬਾਂ ਸਨ। ਠੀਕ ਹੈ। ਤੇ ਮੈਂ ਜਦੋਂ ਬੰਦਗੀ 'ਚ ਬੈਠੇ, ਬਾਈਬਲ ਲੈ ਕੇ ਬੈਠੇ? ਕਹਿੰਦੇ ਨਹੀਂ, ਪੂਰੀ ਬੰਦਗੀ ਕਰ ਲਈ, ਬਾਈਬਲ ਲੈ ਕੇ ਬੈਠੇ ਹੀ ਨਹੀਂ। ਪੂਰੀ ਬੰਦਗੀ ਵਿੱਚ ਬਾਈਬਲ ਲੈ ਕੇ ਬੈਠੇ ਨਹੀਂ, ਬਾਈਬਲ ਪਈ ਹੈ, ਬੈਠੇ ਨਹੀਂ। ਤੇ ਮੈਂ ਉਹਨੂੰ ਦੱਸਿਆ ਕਿ ਜਿਹੜਾ ਯਿਸੂ ਦਾ ਆਦਰ ਨਹੀਂ ਕਰਦਾ, ਉਹ ਤੇਰਾ ਆਦਰ ਕਿੱਥੋਂ ਕਰਦਾ ਬਾਈ? ਤੁਸੀਂ ਗੈਰ ਲੋਕਾਂ ਦੇ ਘਰ ਜਾਓ, ਉਹਨਾਂ ਨੂੰ ਬਾਈਬਲ ਦੇ ਕੇ ਕਹੋ ਕਿ ਇਹ ਯੀਸ਼ੂ ਮਸੀਹ ਦਾ ਸੰਦੇਸ਼ ਹੈ, ਬੜੇ ਆਦਰ ਦੇ ਨਾਲ ਉਹ ਲੈਂਦੇ ਹਨ, ਬੜੇ ਅਦਬ ਦੇ ਨਾਲ ਲੈਂਦੇ ਹਨ। ਉਹਨੂੰ ਕੱਪੜੇ 'ਚ ਦੋ ਤਿੰਨ ਵਾਰ ਲਪੇਟ ਕੇ ਰੱਖਦੇ ਹਨ ਔਰ ਚੰਗੀ ਜਗ੍ਹਾ ਤੇ ਰੱਖਦੇ ਔਰ ਉੱਥੋਂ ਫੇਰ ਡੇਲੀ ਪੜ੍ਹਦੇ। ਪਰ ਅਸੀਂ ਮਸੀਹ ਲੋਕ ਚਾਹੇ ਭੁੰਜੇ ਸੁੱਟ ਦਈਏ, ਚਾਹੇ ਇੱਕ ਹੱਥ ਨਾਲ ਫੜ ਲਈਏ, ਚਾਹੇ ਜਿੱਦਾਂ ਮਰਜ਼ੀ ਰੱਖ ਦਈਏ। ਮੈਂ ਤੇ ਬਹੁਤ ਮਸ਼ਹੂਰ ਇੱਕ ਸੇਵਕ ਦੇ ਬਾਰੇ ਸੁਣਿਆ, ਉਹਨੇ ਕਿਹਾ ਬਾਈਬਲ ਕੁਝ ਵੀ ਨਹੀਂ, ਇੱਥੇ ਭਾਵੇਂ ਮੈਂ ਜੁੱਤੀ ਲੈ ਕੇ ਖੜਾ ਹੋ ਜਾਵਾਂ। ਮੈਂ ਨਾਮ ਨਹੀਂ ਲੈ ਸਕਦਾ ਏਡੇ ਵੱਡੇ ਪਾਸਟਰ ਦਾ। ਸ਼ਬਦ ਹੀ ਪਰਮੇਸ਼ਰ ਹੈ ਔਰ ਪਰਮੇਸ਼ਰ ਹੀ ਸ਼ਬਦ ਹੈ।